ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਹੈ ਨਾ ਜੀ?
ਮੈਂ ਗੁਰਦੀਪ ਦੀਪਾ ਜੀ, ਕੌਂਸਲਰ ਹਦੀਆਬਾਦ ਫਗਵਾੜਾ ਤੋਂ।
ਇਹ ਹੁਣ ਮੂਹਰੇ ਫੇਰ ਇਲੈਕਸ਼ਨ ਆ ਰਿਹਾ, ਫੇਰ ਇਲੈਕਸ਼ਨ ਲੜੂਗੇ ਜੀ?
ਇਲੈਕਸ਼ਨ ਲੜਾਂਗੇ ਜੀ, ਆਪਣੇ ਸਾਥੀਆਂ ਨੂੰ ਜਿਤਾਵਾਂਗੇ ਔਰ ਜਿਹੜੀ ਫਗਵਾੜਾ ਨਗਰ ਨਿਗਮ ਆ, ਉਹਦੇ ਤੇ ਉੱਪਰ ਆਪ ਦਾ ਝੰਡਾ ਵੀ ਲਹਿਰਾਵਾਂਗੇ।
ਹਾਂਜੀ। ਠੀਕ ਹੈ ਜੀ।
ਇਹ ਸੌ ਪਰਸੈਂਟ ਤੁਹਾਡਾ ਤੁਹਾਨੂੰ ਅੱਜ ਤੁਹਾਡੇ ਨਾਲ ਵਾਅਦਾ ਔਰ ਲੋਕਾਂ ਨੂੰ ਇਹ ਅਪੀਲ ਕਿ ਆਮ ਆਦਮੀ ਪਾਰਟੀ ਦੇ ਜੋ ਸਰਕਾਰ ਦੇ ਵਿੱਚ ਅ, ਚੱਲ ਰਹੀ ਹੈ ਢਾਈ ਸਾਲ ਤੋਂ, ਉਹਦੇ ਕੀਤੇ ਹੋਏ ਕੰਮਾਂ ਨੂੰ ਸਾਰੇ ਉਮੀਦਵਾਰਾਂ ਨੂੰ ਇੱਕ ਇੱਕ ਵੋਟ ਪਾ ਕੇ ਜਿਤਾਉਣਾ ਔਰ ਜੋ ਪਿਛਲੀਆਂ ਕਮੀਆਂ ਕਾਰਪੋਰੇਸ਼ਨ 'ਚ ਦੂਜੀਆਂ ਸਰਕਾਰਾਂ ਵੇਲੇ ਰਹਿ ਗਈਆਂ, ਉਹਨਾਂ ਨੂੰ ਦੂਰ ਕਰਨਾ ਔਰ ਫਗਵਾੜੇ ਨੂੰ ਇੱਕ ਬਹੁਤ ਹੀ ਸੋਹਣਾ ਤੇ ਸੁੰਦਰ ਸ਼ਹਿਰ ਬਣਾ ਕੇ ਲੈ ਕੇ ਆਉਣਾ ਆਪਾਂ।
ਆਪਾਂ ਪੰਜ ਸਾਲ 'ਚ ਖੂਬ ਅਹ, ਕੀਤਾ ਆਪਣਾ ਵਿਕਾਸ।
ਬਹੁਤ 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 ਭਾਜੀ, ਕਰੋੜਾਂ ਰੁਪਏ, ਕਰੋੜਾਂ ਰੁਪਏ।
ਆ ਜਿਹੜਾ ਤੁਹਾਡਾ ਆਪਣਾ ਏਰੀਆ ਮਹੱਲਾ ਸਾ।
ਔਰ ਅੱਜ ਵੀ ਅੱਜ ਵੀ ਇਸ ਸਰਕਾਰ ਦੇ ਵਿੱਚ ਤੁਸੀਂ ਜਾ ਕੇ ਦੇਖੋ, ਵਾਰਡਾਂ ਦੇ ਵਿੱਚ ਕਰੋੜਾਂ ਰੁਪਏ ਦੇ ਕੰਮ ਚੱਲ ਰਹੇ ਆ ਔਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਪੰਜ ਕਰੋੜ ਦੇ ਉਦਘਾਟਨ ਕਰ ਚੁੱਕੇ ਆ, ਜਿਨ੍ਹਾਂ ਦੇ ਵਿੱਚ ਲੁੱਕ ਦੇ ਕੰਮ, ਅ, ਸੜਕਾਂ ਬਣ ਰਹੀਆਂ ਆ, ਸਾਰੇ ਹੋਰ ਜਿੰਨੇ ਵੀ ਮੁਹੱਲਿਆਂ ਦੇ ਵਿੱਚ ਲਾਈਟਾਂ, ਸਫਾਈ, ਬਹੁਤ ਹੀ ਬਹੁਤ ਹੀ ਵੱਡੇ ਸਤਰ ਤੇ ਕੰਮ ਚੱਲ ਰਿਹਾ।
ਠੀਕ ਹੈ, thank you very much.